ਦੀ। ਯਾਰ, ਮੈਂ ਕੁਝ ਅਲੱਗ ਕਰਨਾ ਚਾਹੁੰਦੀ ਹਾਂ ਹੁਣ ਨਾ, ਕੁਝ ਡਿਫਰੈਂਟ। ਮਤਲਬ ਬਰਾ ਪੈਂਟੀ ਵੀ ਹੋ ਗਿਆ, ਸਾਰਾ ਕੁਝ ਹੋ ਗਿਆ, ਆਪਾਂ ਕੁਝ ਡਿਫਰੈਂਟ ਕਰਦੇ ਹਾਂ। ਤੁਸੀਂ
ਤੇਰੀ ਕੁੜੀ ਨੂੰ ਜਾਂ ਜਾ ਟੁਰ ਜਾ ਧੀ ਦੀ।
ਕਿ ਤੁਸੀਂ ਮੈਮ ਵੀਡੀਓ ਕਿਉਂ ਨਹੀਂ ਬਣਾ ਰਹੇ? ਸੋ ਗਾਇਸ, ਮੈਂ ਥੋੜੀ ਜਿਹੀ ਬਿਜ਼ੀ ਸੀਗੀ।
ਲੈ ਲੈ ਲੈ, ਅੱਗੇ ਕਹਿੰਦੀ ਮੈਡਮ ਬਿਜੀ ਸੀਗੇ। ਵੀ ਐਡੀ ਕਿਹੜੇ ਤੂੰ ਰਤਨ ਟਾਟਾ ਨਾਲ ਮੀਟਿੰਗ ਕਰਦੀ ਸੀਗੀ ਤਾਜ ਹੋਟਲ 'ਚ ਬਹਿ ਕੇ? ਸਭ ਨੂੰ ਪਤਾ ਵੀ ਮੋਹਾਲੀ ਪੁਲਿਸ ਤੈਨੂੰ ਚੱਕ ਕੇ ਲੈ ਗਈ ਸੀਗੀ, ਤੇਰੇ ਛਤਰੌਲ ਫੇਰਿਆ ਪੂਰਾ। ਉੱਪਰ ਪੁਲਿਸ ਵਾਲਾ ਕਹਿੰਦਾ ਕਹਿੰਦਾ ਵੀ ਤੇਰੀ ਕਮਾਈ ਦਾ ਸਾਧਨ ਦੱਸ, ਤੂੰ ਬੀਮਰ ਚੱਕੀ ਫਿਰਦੀ ਆ। ਅੱਗੋਂ ਇਹ ਕੱਪੜੇ ਖੋਲ ਕੇ ਖੜ ਗਈ। ਉਦੋਂ ਬਾਅਦ ਲੇਡੀ ਪੁਲਿਸ ਨੇ ਜਿਹੜਾ ਇਹਦਾ ਤੇਲ ਪਾਣੀ ਚੈੱਕ ਕੀਤਾ ਸੀ, ਸਰਵਿਸ ਕੀਤੀ ਆ, ਉਹ ਜੁਦੀ। ਤਾਂ ਦੱਸ ਐਵੇਂ ਹੀ ਗੰਦ ਪਾਇਆ ਯਾਰ, ਕੋਈ ਮਤਲਬ ਨਾ ਮਤਲਬ ਵੀ ਤੂੰ ਤੇਰੇ ਅੱਲੇ ਪੱਲੇ ਕੋਈ ਹੈਗਾ? ਜਿਹਦਾ ਤੇ ਅੱਲੇ ਪੱਲੇ ਹੁੰਦਾ ਕੋਈ, ਉਹਦਾ ਚੱਲ ਮਾੜਾ ਮੋਟਾ ਕਰਦੇ ਵੀ ਆ। ਉਹਦਾ ਬਾਦਲ ਸਾਹਿਬ ਦੀ ਰੋੜਾਂ ਵਾਂਗ ਸਮਤਲ ਪਈ ਆ। ਮਤਲਬ ਕੁਛ ਵੀ ਨਹੀਂ ਯਾਰ, ਬੰਦਾ ਕੀ ਕਰੇ ਯਾਰ। ਉੱਪਰੋਂ ਕਹਿੰਦੀ ਮੈਨੂੰ ਨਵੇਂ ਟੌਪਿਕ ਤੇ ਕੋਈ ਵੀਡੀਓ ਬਣਾਉਣੇ ਦੱਸੋ। ਵੀ ਐਡੀ ਕਿਹੜੀ ਤੂੰ ਪਹਿਲਾਂ ਵਰਲਡ ਹਿਸਟਰੀ ਪੜ੍ਹਾਉਂਦੀ ਸੀਗੀ ਜਿਹੜਾ ਹੁਣ ਤੂੰ ਕੋਈ ਨਵਾਂ ਟੌਪਿਕ ਲੱਭਣਾ? ਪਹਿਲਾਂ ਦੋ ਲੀੜੇ ਜਿਹੜੇ ਪਾਏ ਹੁੰਦੇ ਸੀ, ਹੁਣ ਉਹ ਵੀ ਖੋਲ ਦੇਣੇ ਆ। ਹੋਰ ਹੋਰ ਕਿਹੜਾ ਨਵਾਂ ਟੌਪਿਕ, ਹੋਰ ਕਿਹੜਾ ਕੰਟੈਂਟ ਆ ਤੁਹਾਡੇ ਕੋਲ? ਐਵੇਂ ਹੀ ਬਸ ਜਮੇ ਗਿੱਦੜਾਂ ਦਾ ਗੂੰ ਜਿਹਨੂੰ ਕਹਿੰਦੇ ਆ, ਉਹ ਆ ਇਹ।
ਬੇਸ਼ਰਮੋ, ਪੂਰਾ ਅਕਲ ਕਰ ਲਓ।
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।